ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਵਿੱਚ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਉੱਲੀ ਨਾਸ਼ਕ ਜੇ ਆਪਾਂ ਨੂੰ ਸਪਰੇਅ ਕਰਨੇ ਪੈਂਦੇ ਆ ਜਾਂ ਤੁਸੀਂ ਸਪਰੇਅ ਕਰਨਾ ਗੋਭ ਸਮੇਂ, ਖਾਸ ਤੌਰ ਤੇ ਝੰਡਾ ਪੱਤਾ ਨੂੰ ਰੋਗ ਰਹਿਤ ਰੱਖਣ ਵਾਸਤੇ ਕਣਕ ਦੀ ਫਸਲ ਦੇ ਵਿੱਚ, ਕਿਉਂਕਿ ਮੁੱਖ ਤੌਰ ਤੇ ਇਹ ਪੀਲੀ ਕੁੰਗੀ ਦਾ ਬਚਾਅ, ਚਿੱਟੋਂ ਰੋਗ ਦਾ ਬਚਾਅ ਜਾਂ ਕਿਸੇ ਕਿਸਮ ਦਾ ਹੋਰ ਪੀਲਾਪਣ, ਦੋਗੀਆਂ ਦੇ ਵਿੱਚ ਕੋਈ ਬਿਮਾਰੀ ਦੀ ਸ਼ੁਰੂਆਤ ਨੂੰ ਰੋਕਣ ਵਾਸਤੇ ਉੱਲੀ ਨਾਸ਼ਕ ਵੱਖ-ਵੱਖ ਸਿਫਾਰਸ਼ ਕੀਤੇ ਗਏ ਆ। ਇਹਦੇ ਵਿੱਚ ਦੋ ਤਰ੍ਹਾਂ ਦਾ ਸਵਾਲ ਹੁੰਦਾ ਕਿਸਾਨ ਵੀਰਾਂ ਦਾ ਕਿ ਇੱਕ ਜੀ ਸਾਨੂੰ ਇਹ ਦੱਸੋ ਕਿ ਬਾਏ ਨੇਮ ਅਸੀਂ ਖਰੀਦਣੀ ਚਾਹੁੰਦੇ ਹਾਂ, ਕਿਉਂਕਿ ਜੇ ਅਸੀਂ ਖਰੀਦਦੇ ਹਾਂ ਤਾਂ ਉੱਥੇ ਜਾ ਕੇ ਸਟੋਰ ਦੇ ਉੱਤੇ ਸਾਨੂੰ ਆਪਦੀ ਮਰਜ਼ੀ ਨਾਲ ਅਗਲਾ ਜਿਹੜਾ ਹੈਗਾ ਦੁਕਾਨਦਾਰ ਉਹ ਦੇ ਦਿੰਦਾ, ਅਤੇ ਉਹ ਕਿਸਾਨ ਵੀਰਾਂ ਦਾ ਕਹਿਣਾ ਹੁੰਦਾ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਉਹ ਆਪਦੀ ਮਰਜ਼ੀ ਨਾਲ ਦਿੰਦੇ ਅਤੇ ਉਹਨਾਂ ਨੂੰ ਉਹ 'ਚੋਂ ਵੱਧ ਪੈਸੇ ਬਚਦੇ। ਹੁਣ ਦੂਜੇ ਪਾਸੇ ਕਈ ਕਿਸਾਨ ਵੀਰਾਂ ਦਾ ਸਵਾਲ ਇਹ ਹੁੰਦਾ ਕਿ ਵੱਡੀ ਕੰਪਨੀ ਦੀ ਥਾਂ 'ਤੇ ਜਿਹੜਾ ਮਹਿੰਗਾ ਮਿਲਦਾ ਉਹੀ ਟੈਕਨੀਕਲ ਜੇ ਸਾਨੂੰ ਸਸਤਾ ਮਿਲਦਾ, ਅਸੀਂ ਸਸਤਾ ਕਿਉਂ ਨਹੀਂ ਖਰੀਦ ਸਕਦੇ? ਤਾਂ ਬਿਲਕੁਲ ਮੈਂ ਕਹਿੰਦਾ ਹੁੰਦਾ ਕਿ ਸਸਤਾ ਖਰੀਦ ਸਕਦੇ ਹਾਂ ਤੁਸੀਂ ਜੇ ਉਹੀ ਟੈਕਨੀਕਲ ਤੁਹਾਨੂੰ ਘੱਟ ਰੇਟ 'ਚ ਮਿਲਦਾ, ਪੱਕੇ ਰੇਟ 'ਤੇ, ਪੱਕੇ ਬਿੱਲ 'ਤੇ ਮਿਲਦਾ, ਜਿਹੜੇ ਬਿੱਲ ਦੇ ਉੱਤੇ ਪੱਕਾ ਬਿੱਲ, ਇੱਕ ਤਾਂ ਹੁੰਦੀ ਨਾ ਪਰਚੀ ਸਿੰਪਲ, ਇੱਕ ਹੁੰਦਾ ਪੱਕਾ ਬਿੱਲ ਜਿਹਦੇ ਉੱਤੇ ਫਰਮ ਦਾ ਨਾਂ, ਲਾਇਸੈਂਸ ਦਾ ਨੰਬਰ, ਲਾਇਸੈਂਸ ਦੀ ਐਕਸਪਾਇਰੀ ਡੇਟ ਅਤੇ ਉਹ ਉੱਲੀ ਨਾਸ਼ਕ ਦਾ ਬ੍ਰੈਂਡ ਨੇਮ ਲਿਖਿਆ ਜਾਂਦਾ, ਉਹਦਾ ਟੈਕਨੀਕਲ ਲਿਖਿਆ ਜਾਂਦਾ, ਉਹਦਾ ਬੈਚ ਨੰਬਰ ਲਿਖਿਆ ਜਾਂਦਾ, ਉਹਦੀ manufacture date, expiry date, packing, ਕਿੰਨੇ ਵਾਲੀ ਤੁਸੀਂ ਖਰੀਦੀ ਹੈ, ਕਿੰਨੇ ਲੀਟਰ ਦੀ, ਕੁੱਲ ਕਿੰਨੀ ਖਰੀਦੀ ਹੈ ਅਤੇ ਕਿੰਨਾ ਉਹਦਾ ਰੇਟ ਲੱਗਿਆ, ਥੱਲੇ ਮੋਹਰ ਸਾਈਨ। ਜੇ ਉਹ ਪੱਕੇ ਬਿੱਲ ਨਾਲ ਤੁਹਾਨੂੰ ਸਸਤੀ ਚੀਜ਼ ਮਿਲਦੀ ਹੈ, ਸਸਤਾ ਟੈਕਨੀਕਲ ਉਹੀ ਮਿਲਦਾ, ਤੁਸੀਂ ਬਿਲਕੁਲ ਖਰੀਦੋ। ਤਾਂ ਇਸ ਵੀਡੀਓ 'ਚ ਮੈਂ ਸਿਰਫ ਡੋਜ਼ ਅਤੇ ਨਾਂ ਦੱਸੂੰਗਾ ਜਿਹੜੇ ਜਿਹੜੇ ਸਿਫਾਰਸ਼ ਆ ਬਾਏ ਨੇਮ। ਤੁਸੀਂ ਜੇ ਤੁਹਾਨੂੰ ਇਹ ਟੈਕਨੀਕਲ ਸਸਤੇ ਮਿਲਦੇ ਆ, ਘੱਟ ਰੇਟ 'ਤੇ ਮਿਲਦੇ, ਉਹ ਵੀ ਖਰੀਦ ਸਕਦੇ ਆ। ਇਹ ਤੋਂ ਬਿਨਾਂ ਹੋਰ ਕੋਈ ਗੱਲਾਂ ਸਪਰੇਅ ਬਾਰੇ ਜਾਂ ਹੋਰ ਸਵਾਲ ਆ ਰਹੇ ਆ ਕਿ ਅਸੀਂ ਐਨ ਪੀ ਕੇ ਨਾਲ ਕਰ ਸਕਦੇ ਜਾਂ ਨਹੀਂ ਕਰ ਸਕਦੇ, ਇਹਦੇ ਬਾਰੇ ਮੈਂ ਅਗਲੀ ਵੀਡੀਓ 'ਚ ਜ਼ਿਕਰ ਕਰੂੰਗਾ। ਸੋ ਜਿਹੜੀਆਂ ਸਿਫਾਰਸ਼ ਉੱਲੀ ਨਾਸ਼ਕ ਨੇ ਕਿਸਾਨ ਵੀਰੋ, ਉਹਦੇ ਵਿੱਚ ਆਪਾਂ ਜੇ ਗੱਲ ਕਰੀਏ, ਇੱਕ ਵਾਰ ਇੱਕ ਇੱਕ ਕਰਕੇ ਤੁਹਾਨੂੰ ਦੱਸੂੰਗਾ। ਇੱਕ ਹੈਗੀ ਆ ਤਾਕਤ ਨਾਂ 'ਤੇ ਆਉਂਦੀ ਆ, ਪਝੱਤਰ ਡਬਲਿਊ ਬੀ ਪਾਊਡਰ ਫਾਰਮ ਦੇ ਵਿੱਚ ਹੁੰਦੀ ਹੈ, ਕੈਪਟਨ ਪਲੱਸ ਹੈਗਜ਼ਾਕੋਨਾਜ਼ੋਲ ਇਹਦੇ ਵਿੱਚ ਟੈਕਨੀਕਲ ਹੈ, ਕੈਪਟਨ ਪਲੱਸ ਹੈਗਜ਼ਾਕੋਨਾਜ਼ੋਲ। ਟਾਟਾ ਤਾਕ ਟਾਟਾ ਤਾਕਤ ਦੇ ਨਾਂ 'ਤੇ ਤੁਸੀਂ ਜਾਣਦੇ ਆ, ਟਾਟਾ ਕੰਪਨੀ ਦੀ ਆਉਂਦੀ ਹੈ ਇਹ ਤਾਕਤ ਬ੍ਰੈਂਡ ਨੇਮ 'ਤੇ। ਫਿਰ ਆ ਜੀ ਕੈਵੀਏਟ ਪਝੱਤਰ ਡਬਲਿਊ ਜੀ ਟੈਬੂਕੋਨਾਜ਼ੋਲ ਪਾਊਡਰ ਫਾਰਮ ਦੇ ਵਿੱਚ। ਪਹਿਲਾਂ ਲਿਕੁਇਡ ਟੈਬੂਕੋਨਾਜ਼ੋਲ ਜਿਹੜੀ ਸਿਫਾਰਸ਼ ਹੁੰਦੀ ਸੀ ਨਾ, ਹੁਣ ਇਹ ਜਿਹੜੀ ਪਾਊਡਰ ਫਾਰਮ ਦੇ ਵਿੱਚ ਸਿਫਾਰਸ਼ ਕੀਤੀ ਗਈ ਆ। ਕੈਵੀਏਟ ਪੱਚੀ ਡਬਲਿਊ ਜੀ ਦੋ ਸੌ ਗ੍ਰਾਮ ਇਹਦੀ ਡੋਜ਼ ਆ, ਸੁਮੀਟੋਮੋ ਦੀ ਬਾਏ ਨੇਮ ਆਉਂਦੀ ਆ ਇਹ। ਜੇ ਤੁਸੀਂ ਖਰੀਦਣਾ ਚਾਹੁੰਦੇ, ਬਾਏ ਨੇਮ ਇਹ ਇਸ ਕੰਪਨੀ ਦੀ ਆਉਂਦੀ ਆ ਟੈਬੂਕੋਨਾਜ਼ੋਲ। ਇੱਕ ਆਉਂਦੀ ਸੀਗੀ ਪਹਿਲਾਂ ਫੋਲੀਕੋਰ ਨਾਂ 'ਤੇ ਜਿਹੜੀ ਸਿਫਾਰਸ਼ ਹੁੰਦੀ ਸੀ, ਉਹ ਸਿਫਾਰਸ਼ ਜਿਹੜੀ ਹੈਗੀ ਆ ਹੁਣ ਪਾਊਡਰ ਫਾਰਮ ਦੇ ਵਿੱਚ ਕੀਤੀ ਗਈ ਆ। ਫੇਰ ਆ ਗਈ ਤੁਹਾਡੀ ਜੀ ਨੈਟੀਵੋ, ਇੱਕ ਸੌ ਵੀਹ ਗ੍ਰਾਮ ਦੀ ਡੋਜ਼ ਹੈ ਇਹਦੀ, ਟਰਾਈ ਟਰਾਈਫਲੋਕਸੀਸਟੋਬਿਨ ਅਤੇ ਟੈਬੂਕੋਨਾਜ਼ੋਲ ਟੈਕਨੀਕਲ ਹੁੰਦਾ, ਪਝੱਤਰ ਤਾਕਤ ਦਾ ਹੁੰਦਾ, ਪਝੱਤਰ ਡਬਲਿਊ ਜੀ। ਨੈਟੀਵੋ ਦੀ ਡੋਜ਼ ਇੱਕ ਸੌ ਵੀਹ ਗ੍ਰਾਮ ਅਤੇ ਬਾਏ ਨੇਮ ਹੈ ਬਾਇਰ ਦੀ ਆਉਂਦੀ, ਬਾਇਰ ਨੈਟੀਵੋ ਦੇ ਨਾਂ 'ਤੇ ਤੁਸੀਂ ਜਾਣਦੇ ਹੋ।
ਫਿਰ ਆ ਗਈ ਜੀ ਇੰਪੈਕਟ ਐਕਸਟਰਾ। ਇੰਪੈਕਟ ਐਕਸਟਰਾ ਜਿਹੜੀ ਇਹਦੇ ਵਿੱਚ ਐਜ਼ੋਕਸੀਸਟ੍ਰੋਬਿਨ ਅਤੇ ਸਾਈਪਰਾਕੋਨਾਜ਼ੋਲ ਹੁੰਦਾ, ਇਹ ਦੋ ਸੌ ਐਮ ਐਲ ਦੀ ਡੋਜ਼ ਹੈ ਇਹਦੀ। ਇੰਪੈਕਟ ਐਕਸਟਰਾ ਦੀ ਡੋਜ਼ ਦੋ ਸੌ ਐਮ ਐਲ ਹੈ, ਬਾਏ ਨੇਮ ਹੈ ਸਿੰਜੈਂਟਾ ਦੀ ਆਉਂਦੀ ਹੈ। ਫਿਰ ਆ ਗਈ ਜੀ ਓਪੇਰਾ। ਓਪੇਰਾ ਜਿਹੜੀ ਹੈਗੀ ਆ ਅਠਾਰਾਂ ਪੁਆਇੰਟ ਤਿੰਨ ਪਰਸੈਂਟ ਐਸ ਈ ਫਾਰਮੂਲੇਸ਼ਨ 'ਚ ਆਉਂਦੀ ਆ, ਪਾਇਰੈਕਲੋਸਟ੍ਰੋਬਿਨ ਅਤੇ ਪੋਕਸੀਕੋਨਾਜ਼ੋਲ ਟੈਕਨੀਕਲ ਹੁੰਦਾ ਇਹਦੇ ਵਿੱਚ। ਓਪੇਰਾ ਦੀ ਡੋਜ਼ ਹੈਗੀ ਦੋ ਸੌ ਐਮ ਐਲ ਅਤੇ ਓਪੇਰਾ ਬਾਏ ਨੇਮ ਬਾਸਫ ਕੰਪਨੀ ਦੀ ਆਉਂਦੀ ਹੈ, ਬੀ ਏ ਐਸ ਐਫ ਬਾਸਫ। ਅੱਗੇ ਆ ਗਈ ਜੀ ਕਸਟੋਡੀਆ ਤਿੰਨ ਸੌ ਵੀਹ ਐਸ ਸੀ, ਇਹਦੇ ਵਿੱਚ ਐਜ਼ੋਕਸੀਸਟ੍ਰੋਬਿਨ ਅਤੇ ਟੈਬੂਕੋਨਾਜ਼ੋਲ ਹੁੰਦਾ, ਦੋ ਸੌ ਐਮ ਐਲ ਦੀ ਡੋਜ਼ ਹੈ ਇਹਦੀ। ਕਸਟੋਡੀਆ ਦੀ ਡੋਜ਼ ਦੋ ਸੌ ਐਮ ਐਲ, ਬਾਏ ਨੇਮ ਅਡਾਮਾ ਦੀ ਆਉਂਦੀ ਹੈ। ਫਿਰ ਆ ਗਈ ਜੀ ਪ੍ਰੋਪੀਕੋਨਾਜ਼ੋਲ, ਜਿਹੜੀ ਸਭ ਤੋਂ ਪਹਿਲਾਂ ਤੁਹਾਡੀ ਹਰਮਨ ਪਿਆਰਾ ਟੈਕਨੀਕਲ ਰਿਹਾ ਅਤੇ ਬਹੁਤ ਸਸਤੇ ਰੇਟ ਦੇ ਵਿੱਚ ਪੈਂਦਾ। ਪ੍ਰੋਪੀਕੋਨਾਜ਼ੋਲ ਜਿਹੜੀ ਕਿ ਟਿਲਟ, ਬੰਪਰ, ਸ਼ਾਈਨ, ਕੰਪਾਸ, ਮਾਰਕਜ਼ੋਲ ਅੱਡ ਅੱਡ ਨਾਵਾਂ 'ਤੇ ਆਉਂਦੀ ਆ। ਪ੍ਰੋਪੀਕੋਨਾਜ਼ੋਲ ਦੀ ਡੋਜ਼ ਵੀ ਦੋ ਸੌ ਐਮ ਐਲ ਪ੍ਰਤੀ ਏਕੜ ਹੈ। ਜਿਹੜੀ ਟਿਲਟ ਬਾਏ ਨੇਮ ਹੈ ਇਹ ਸਿੰਜੈਂਟਾ ਦੀ ਆਉਂਦੀ ਹੈ, ਸ਼ਾਈਨ ਬਾਏ ਨੇਮ ਸੇਫੈਕਸ ਦੀ ਆਉਂਦੀ ਹੈ ਅਤੇ ਬੰਪਰ ਬਾਏ ਨੇਮ ਜਿਹੜੀ ਹੈਗੀ ਆ ਅਡਾਮਾ ਦੀ ਆਉਂਦੀ ਹੈ। ਤਾਂ ਇਹਨਾਂ ਦੇ ਵਿੱਚੋਂ ਇਹ ਜਿਹੜੀ ਉੱਲੀਨਾਸ਼ਕ ਸਪਰੇਅ ਕਰਨੀ ਹੈ ਦੋ ਸੌ ਲੀਟਰ ਵਾਸਤੇ ਸਿਫਾਰਸ਼ ਹੈ, ਦੋ ਸੌ ਲੀਟਰ ਪਾਣੀ ਆਪਾਂ ਵਰਤਣਾ। ਦੋ ਸੌ ਲੀਟਰ ਜੇ ਪਾਣੀ ਲਾਵਾਂਗੇ, ਪੂਰੀ ਕਵਰੇਜ ਕਰਾਂਗੇ ਤਾਂ ਪੂਰਾ ਨਤੀਜਾ ਆਪਾਂ ਨੂੰ ਮਿਲੂਗਾ। ਚਾਹੇ ਆਪਾਂ ਤੱਤਾਂ ਵਾਲੀ ਕੋਈ ਸਪਰੇਅ ਕਰਦੇ ਹਾਂ, ਚਾਹੇ ਆਪਾਂ ਕੋਈ ਉੱਲੀ ਨਾਸ਼ਕ ਸਪਰੇਅ ਕਰਦੇ ਹਾਂ, ਇਹਦੇ ਵਿੱਚ ਆਪਾਂ ਨੂੰ ਪੂਰਾ ਜੇ ਆਪਾਂ ਪਾਣੀ ਲਾਵਾਂਗੇ ਤਾਂ ਫਿਰ ਆਪਾਂ ਨੂੰ ਨਤੀਜਾ ਮਿਲੂਗਾ। ਜਿੰਨਾ ਆਪਾਂ ਘੱਟ ਪਾਣੀ ਲਾਵਾਂਗੇ ਉਨਾ ਆਪਾਂ ਨੂੰ ਘੱਟ ਨਤੀਜਾ ਮਿਲੂਗਾ। ਕਈ ਕਿਸਾਨ ਵੀਰ ਕਹਿੰਦੇ ਹੁੰਦੇ ਅਸੀਂ ਜੀ ਜੇ ਦੋ ਸੌ ਲੀਟਰ ਪਾਣੀ ਲਾਉਣੇ ਫਿਰ ਤਾਂ ਅਸੀਂ ਡੋਜ਼ ਘਟਾ ਲਈਏ। ਜੇ ਡੋਜ਼ ਘਟਾਉਂਗੇ ਰਿਜ਼ਲਟ ਤੁਹਾਨੂੰ ਘੱਟ ਮਿਲੂਗਾ। ਕਈ ਕਿਸਾਨ ਵੀਰ ਡੋਜ਼ ਵੱਧ ਪਾ ਲੈਂਦੇ ਆ, ਨਾ ਵੱਧ ਪਾਓ ਨਾ ਘੱਟ ਪਾਓ। ਵੱਧ ਪਾਓਗੇ ਤੁਹਾਡਾ ਖਰਚਾ ਵਧੂਗਾ, ਘੱਟ ਪਾਓਗੇ ਤੁਹਾਨੂੰ ਰਿਜ਼ਲਟ ਨਹੀਂ ਮਿਲਣਾ, ਫਿਰ ਫਿਰ ਜੇ ਕੋਈ ਸਮੱਸਿਆ ਆਉਂਦੀ ਦੁਬਾਰਾ ਕਰਨੀ ਪਊ ਫਿਰ ਵੀ ਖਰਚਾ ਵਧੂਗਾ। ਤਾਂ ਕਈ ਕਿਸਾਨ ਵੀਰ ਜਿਵੇਂ ਨਟੀਵੋ ਆ, ਝੋਨੇ 'ਚ ਤਾਂ ਉਹ ਇੱਕ ਸੌ ਅੱਸੀ ਗ੍ਰਾਮ ਕਰ ਲੈਂਦੇ ਆ, ਕਣਕ 'ਚ ਕਈ ਵਾਰ ਅੱਸੀ ਗ੍ਰਾਮ ਹੀ ਕਰਦੇ ਆ, ਇਕੱਲੀ ਅੱਸੀ ਗ੍ਰਾਮ, ਜਦ ਕਿ ਸਿਫਾਰਸ਼ ਇੱਕ ਸੌ ਵੀਹ ਗ੍ਰਾਮ ਦੀ ਹੈ ਝੋਨੇ 'ਚ ਵੀ ਅਤੇ ਕਣਕ 'ਚ ਵੀ। ਸੋ ਇਹ ਝੋ ਆਪਣਾ ਝੋਨੇ 'ਚ ਅੱਸੀ ਗ੍ਰਾਮ ਦੀ ਸਿਫਾਰਸ਼ ਹੈ, ਕਣਕ 'ਚ ਇੱਕ ਸੌ ਵੀਹ ਗ੍ਰਾਮ ਦੀ ਸਿਫਾਰਸ਼ ਹੈ। ਸੋ ਇਹ ਗੱਲਾਂ ਨੂੰ ਖਾਸ ਖਿਆਲ ਰੱਖਦੇ ਹੋਏ ਉੱਲੀ ਨਾਸ਼ਕ ਗੋਭ ਸਮੇਂ ਜੇ ਤੁਸੀਂ ਕਰਨਾ ਚਾਹੁੰਦੇ ਆ, ਕਈ ਕਿਸਾਨ ਵੀਰ ਕਹਿੰਦੇ ਕਿ ਸਾਨੂੰ ਜ਼ਰੂਰਤ ਪੈਣੀ ਜਾਂ ਕੋਈ ਸਮੱਸਿਆ ਆ ਜਾਂਦੀ ਜਾਂ ਕਣਕ ਬਹੁਤ ਭਾਰੀ ਆ, ਤਾਂ ਜਿਹੜਾ ਮੌਸਮ ਆ ਉਹ ਇੱਦਾਂ ਦਾ ਹੀ ਚੱਲ ਰਿਹਾ, ਤੁਹਾਨੂੰ ਪਤਾ ਕਿ ਦੌਗੀਆਂ ਦੇ ਵਿੱਚ ਕਈ ਵਾਰ ਜਿਹੜੀ ਸਮੱਸਿਆ ਦੀ ਸ਼ੁਰੂਆਤ ਹੋ ਜਾਂਦੀ, ਖਾਸ ਤੌਰ 'ਤੇ ਨੀਮ ਪਹਾੜੀ ਇਲਾਕਿਆਂ ਵਾਲੇ ਕਿਸਾਨ ਵੀਰ ਧਿਆਨ ਰੱਖਿਆ ਜੇ। ਤਾਂ ਉੱਲੀ ਨਾਸ਼ਕ ਦੀ ਜਿਹੜੀ ਸਹੀ ਡੋਜ਼ ਬਾਏ ਨੇਮ ਅਤੇ ਟੈਕਨੀਕਲ ਇਹ ਮੈਂ ਤੁਹਾਨੂੰ ਦੱਸਤੇ ਆ। ਇਹ ਤੁਸੀਂ ਜਿਹੜੀ ਹੈਗੀ ਹੈ ਵੱਖ ਵੱਖ ਸਥਿਤੀ ਦੇ ਅਨੁਸਾਰ, ਕਿਉਂਕਿ ਗੋਭ ਸਮੇਂ ਜੇ ਕਰੋਗੇ ਤਾਂ ਬਹੁਤ ਨਤੀਜਾ ਆਪਾਂ ਨੂੰ ਚੰਗਾ ਮਿਲੂਗਾ। ਇਹ ਤੋਂ ਪਹਿਲਾਂ ਫੋੜ ਸਮੇਂ ਆਪਾਂ ਤਾਂ ਕਰਨੀ ਆਉਂਦੀ ਜੇ ਆਪਾਂ ਨੂੰ ਸਮੱਸਿਆ ਆਵੇ। ਗੋਭ ਸਮੇਂ ਤੁਸੀਂ ਕਰ ਸਕਦੇ ਤਾਂ ਕਿ ਝੰਡਾ ਪੱਤਾ ਅਤੇ ਫਸਲ ਆ ਜਿਹੜੀ ਰੋਗ ਰਹਿਤ ਰਹੇ। ਜੇ ਰੋਗ ਰਹਿਤ ਰਹਿ ਕੇ ਫਸਲ ਨਿਸਰਦੀ ਹੈ ਅਤੇ ਉਹ 'ਚ ਦਾਣਿਆਂ ਦਾ ਭ ਜਿਹੜਾ ਭਰਨਾ ਅਤੇ ਫਸਲ ਦੀ ਗਰੋਥ ਜਾਂ ਫਸਲ ਦੀ ਡਿਵੈਲਪਮੈਂਟ ਪ੍ਰੋਪਰ ਹੋਈ ਹੋਈ ਹੈ, ਤਾਂ ਉਹ ਬਹੁਤ ਸ਼ਾਨਦਾਰ ਝਾੜ ਦੇਣ ਦੇ ਸਮਰੱਥ ਬਣ ਜਾਂਦੀ ਹੈ। ਜੇ ਇਸ ਸਟੇਜ ਦੇ ਉੱਤੇ ਆ ਕੇ ਉਹਨੂੰ ਕਿਸੇ ਕਿਸਮ ਦਾ ਰੋਗ ਜਾਂ ਪੀਲਾਪਣ ਝੰਡੇ ਪੱਤੇ ਦੇ ਉੱਤੇ ਨਹੀਂ ਆਉਂਦਾ।
ਤਾਂ ਇਹ ਤੁਸੀਂ ਆਪਣੀ ਜ਼ਰੂਰਤ ਅਨੁਸਾਰ ਸਪਰੇਅ ਕਰ ਸਕਦੇ। ਜੇ ਕੋਈ ਹੋਰ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਇਹ ਅਗਲੀ ਵੀਡੀਓ ਦੇ ਵਿੱਚ ਆਪਾਂ ਮਿਕਸ ਜਾਂ ਨਾ ਮਿਕਸ ਬਾਰੇ ਗੱਲਬਾਤ ਕਰਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।